नमस्कार मैं खुशी और आप देख सत्ता न्यूज आई नजर डालते हैं आज की बड़ी खबर पर पंजाब के गुरदासपुर में साइबर अपराधियों ने एक सेवानिवृत्त बैंक अधिकारी के दो खातों से सिम स्वैप कर दस लाख अड़सठ हजार रूपए निकाल लिए गुरदासपुर की इम्प्रूवमेंट ट्रस्ट कॉलोनी स्कीम नंबर पाँच में रहने वाले पंजाब नेशनल बैंक के सेवानिवृत्त वरिष्ठ नागरिक हीरालाल अग्रवाल ने बताया कि इकतीस जुलाई को शाम चार बजकर चालीस मिनट पर उन्हें एक अज्ञात मोबाइल नंबर से उनका क्रेडिट कार्ड रद्द करने का व्हाट्सएप संदेश मिला जबकि उनके नाम पर कोई क्रेडिट कार्ड नहीं था मैसेज पढ़ने के कुछ देर बाद उसके मोबाइल का नेटवर्क खत्म हो गया और मोबाइल सिम ने काम करना बंद कर दिया एक अगस्त को भी उसका सिम ब्लॉक रहा परेशान होकर वह दो अगस्त को गुरदासपुर स्थित एयरटेल कंपनी के दफ्तर में गया तो उसे बताया गया कि उसका सिम ब्लॉक कर दिया गया है उन्होंने आधार कार्ड लिया ऑनलाइन फोटो ली उन्हें नया सिम जारी कर दिया गया दोपहर करीब चार बजे सिम एक्टिवेट हुई तीन अगस्त को पी ऐप दोबारा डाउनलोड करने के बाद उन्होंने अपने खाते का बैलेंस चेक किया तो जीरो बैलेंस देख हैरान रह गए जिसके बाद उन्हें साइबर धोखाधड़ी का एहसास हुआ और उन्होंने साइबर क्राइम सेल में जाकर धोखाधड़ी की शिकायत दर्ज कराई साइबर ठगो ने एक ही दिन में उनके दो अकाउंट डिलीट कर दिए उनके खाते से साइबर अपराधियों ने कोलकाता में कैनरा बैंक की सर्कस एवेन्यू शाखा से चार लाख रुपए, मुर्शिदाबाद डायगंज की बाली शाखा से एक लाख रुपए, कोलकाता में यूनियन बैंक ऑफ इंडिया की बटोला शाखा और आई बैंक ऐसी तीन लाख रूपए निकाल लिए शाखा से दो दो लाख रुपए और दूसरे खाते से अड़सठ हजार रुपए निकाल कर चार ट्रांजेक्शन कर कुल दस लाख रुपए उड़ाते हीरा लाल अग्रवाल रिटायर्ड इम्प्लाई पी एन बी सर कती जुलाई में मेरा अकाउंट जोड़ा वो बंद हो गया कोई ए, शाम चार साढ़े चार बजे मैं कोशिश की अकाउंट मैं इंक्वायरी कर मेरा अकाउंट क्यों बंद हो ਜਾਂ ਮੇਰੀ SIM ਕਿਉਂ ਬੰਦ ਹੋਈ ਆ ਜੇਕਰ ਇਹਦੇ ਬਾਰੇ ਮੈਂ ਨਹੀਂ ਸਮਝ ਸਕਿਆ ਵੀ ਮੇਰੀ SIM ਕਿਉਂ ਬੰਦ ਹੋਈ ਹੈ ਸੋ ਇਧਰ ਰਿਹਾ ਕਿ ਸ਼ਾਇਦ ਅਕਾਊਂਟ ਬੰਦ ਹੋਇਆ ਕਿ SIM ਬੰਦ ਹੋਈ ਹੈ ਇਹ ਵੀ ਸੋਚਦਾ ਰਿਹਾ ਵੀ ਸ਼ਾਇਦ ਨੈਟਵਰਕ ਦੀ ਪ੍ਰੋਬਲਮ ਆ ਜਾਂ ਕੋਈ ਇੰਟਰਨਲ ਕੋਈ ਕੰਪਨੀ ਦੀ ਪ੍ਰੋਬਲਮ ਆ ਜਿਹਦੇ ਨਾਲ ਮੇਰੀ SIM ਬੰਦ ਹੋਈ ਹੈ ਇਹ ਚੱਕਰ 'ਚ ਮੈਂ ਪਹਿਲੀ ਤਾਰੀਖ ਤੱਕ ਇਹ ਵੀ ਇਦਾਂ ਹੀ ਦੇਖ ਚੈੱਕ ਕਰਦਾ ਰਿਹਾ ਕੁਝ ਨਹੀਂ ਪਤਾ ਲਗਾ ਸੈਟਿੰਗ 'ਚ ਵੀ ਗਿਆ ਸੈਟਿੰਗ ਚ ਵੀ ਮੈਨੂੰ ਕੁਝ ਪਤਾ ਨਹੀਂ ਲੱਗਾ ਮੋਬਾਈਲ ਸੈਟਿੰਗ ਉਹ ਤੋਂ ਬਾਅਦ 2 ਤਰੀਕ ਨੂੰ ਮੈਂ ਮੰਡੀ ਫੋਨ ਕੀਤਾ ਵਾ ਕਿ ਸੱਜਣ ਮੇਰ ਨੂੰ ਜਾਰੇ ਇੱਦਾਂ ਦਾ ਮੇਰੀ SIM ਬੰਦ ਹੋ ਗਈ ਉਹ ਕਹਿੰਦੇ ਕੋਈ ਨਹੀਂ ਤੁਸੀਂ ਆ ਕੇ ਮੈਨੂੰ ਇਹ ਚੈੱਕ ਕਰਵਾ ਦਿਓ ਮੈਂ ਦੇਖ ਲੈਣਾ ਕਿ SIM ਕਿਉਂ ਬੰਦ ਹੋਈ ਹੈ ਉੱਥੇ ਨਾ ਗਿਆ ਵਾ ਸਰ 3 ਤਰੀਕ ਨੂੰ ਸਵੇਰੇ ਗਿਆ ਮੈਂ Airtel ਦੇ ਆਫਿਸ ਮੰਡੀ ਵਾਲੇ ਤੇ ਗਿਆ ਵਾ ਉਹਨਾਂ ਨੂੰ ਮੈਂ ਕਿਹਾ ਮੇਰਾ ਚੈੱਕ ਕਰੋ ਮੇਰੀ SIM ਜਿਹੜੀ ਆ ਉਹ ਕਿਉਂ ਨਹੀਂ ਚੱਲਦੀ ਪੀ ਉਹ ਕਹਿੰਦੇ ਸੀ ਸਿਮ ਤੁਹਾਡੀ ਬੰਦ ਹੋ ਗਈ ਆ ਪਤਾ ਨਹੀਂ ਕਾਰਨ ਨਹੀਂ ਪਤਾ ਕਿਉਂ ਬੰਦ ਹੋਈ ਆ ਲੇਕਿਨ ਤੁਹਾਡੀ ਸਿਮ ਆਪਣਾ ਤੁਹਿਆ ਆਧਾਰ ਕਾਰਡ ਦਿਓ ਤੇ ਸਿਮ ਅੱਧੇ ਘੰਟੇ ਦੇ ਅੰਦਰ ਅੰਦਰ ਤੁਹਾਡੀ ਬਲੌਕ ਹੋ ਗਈ ਚਾਲੂ ਹੋ ਜੇਗੀ ਉਹੀ ਨੰਬਰ ਫਿਰ ਅੱਧੇ ਘੰਟੇ ਤੱਕ ਨੰਬਰ ਮੇਰਾ ਚਾਲੂ ਹੋ ਗਿਆ ਲੇਕਿਨ ਉਹਦੇ ਚ ਮੇਰੇ ਬੈਂਕ ਦੀ ਐਪ ਮੈਂ ਇੱਕ ਡਾਊਨਲੋਡ ਕੀਤੀ ਦੀ ਉਹ ਚੱਲੂ ਨਹੀਂ ਹੋਈ ਉਹ ਮੈਂ ਟੋਲ ਫਰੀ ਨੰਬਰ ਤੇ ਫੋਨ ਕੀਤਾ ਉਹਨਾਂ ਨੂੰ ਪੁੱਛਿਆ ਕਿ ਇੱਦਾਂ ਤਾਂ ਮੇਰੀ ਜਿਹੜੀ ਸਿਮ ਆ ਉਹ ਬੰਦ ਹੋ ਗਈ ਦੇਖਣ ਮੇਰੀ ਐਪ ਜਿਹੜੀ ਉਹ ਚੱਲਦੀ ਨਹੀਂ ਪਈ ਉਹਨਾਂ ਨੇ ਕਿਹਾ ਵੀ ਉਹ ਜਿਹੜੀ ਐਪ ਆ ਉਹਨੂੰ ਪਹਿਲਾਂ ਤੁਸੀਂ ਅਨਸਟਾਲ ਕਰੋ ਉਸ ਤੋਂ ਬਾਅਦ ਉਹ ਐਪ ਨੂੰ ਇੰਸਟਾਲ ਕਰੋ ਦੁਬਾਰਾ ਦੁਬਾਰਾ ਡਾਊਨਲੋਡ ਕਰ ਲਓ ਤੇ ਦੇਖਿਆ ਮੈਂ ਇੰਸਟਾਲ ਕਰਕੇ ਸਭ ਤੋਂ ਪਹਿਲਾਂ ਮੈਂ ਆਪਣਾ ਅਕਾਊਂਟ ਚੈੱਕ ਕੀਤਾ ਮੈਂ ਦੇਖਿਆ ਤੇ ਮੇਰੇ ਅਕਾਊਂਟ 'ਚ 68000 ਰੁਪਏ ਡੈਪੋਜ਼ਿਟ ਹੋ ਚੁੱਕਾ ਸੀ ਇਨ ਦਾ ਮੀਨ ਟਾਈਮ ਬੇਟੇ ਨੂੰ ਪਤਾ ਲੱਗ ਗਿਆ ਬੇਟਾ ਗੁਰगांव ਹੁੰਦਾ ਉਹਨੇ ਮੈਨੂੰ ਕਿਹਾ ਕਹਿੰਦਾ ਪਪਾ ਇਹ ਤੁਹਾਡਾ ਇੱਕ ਅਕਾਊਂਟ ਬੰਦ ਹੋ ਗਿਆ ਆਪਣਾ ਚੈੱਕ ਕਰੋ ਦੂਜਾ ਕਾਉਂਟ ਵੀ ਦੂਸਰਾ ਅਕਾਊਂਟ ਮੇਰਾ OD ਲਿਮਿਟ ਸੀਗੀ ਮੇਰੀ 10 ਲੱਖ ਦੀ ਲਿਮਿਟ ਜਿਹੜੀ ਆ ਉਹ ਫੁੱਲੀ ਐਗਜਾਸਟ ਹੋ ਗਈ ਦੀ ਸਾਰੇ ਪੈਸੇ ਉਹਦੇ ਚੋਂ ਹੀ ਨਿਕਲ ਚੁੱਕੇ ਦੇ ਹੀ 0 ਬੈਲ ਚਾਰ 트ਾਂਜੈਕਸ਼ਨਾਂ ਹੀ ਜਿਦੇ ਚ ਕੋਈ ਵੀ ਪੈਸਾ ਨਹੀਂ ਲਿਆ ਗਿਆ ਮੈਂ ਉਹ ਮੈਂ ਕਿਹਾ ਚਲੋ ਕੰਮ ਕਰਾਵ ਲੈ ਕੇ ਮੈਂ ਉਸੇ ਲਈ ਥਾਣਾ ਸਿਟੀ ਗਿਆ ਉਹਨਾਂ ਨੇ ਕਿਹਾ ਜੀ ਤੁਹਾਡੀ ਕੰਪਲੇਂਟ ਜਿਹੜੀ ਆ ਉਹ ਸਾਈਬਰ ਥਾਣੇ 'ਚ ਹੋਣੀ ਆ ਡੀਸੀ ਆਫਿਸ ਉੱਥੇ ਚਲੇ ਜਾਓ ਉੱਥੇ ਗਿਆ ਉੱਥੇ ਮੈਂ ਉਹ ਕਹਿੰਦੇ ਹੀ ਕੰਪਲੇਂਟ ਤੁਹਾਡੀ ਆਨਲਾਈਨ ਹੋਣੀ ਆ ਆਨਲਾਈਨ ਕੰਪਲੇਂਟ ਮੈਂ ਕਰਦਾ ਰਿਹਾ ਮੈਨੂੰ ਉੱਥੇ 3-4 ਘੰਟੇ ਲੱਗੇ ਲੇਕਿਨ ਜਿਹੜੀ ਜਿਹੜੀ ਕੰਪਲੇਂਟ ਉਹ ਮੈਚਰ ਨਹੀਂ ਹੋਈ ਕਾਰਨ ਕਿ ਉਹ ਨੈਟਵਰਕ ਨਹੀਂ ਆਗਾ ਮੈਂ ਗਿਆ ਕਾ ਘਰ ਆ ਗਿਆ ਵਾਂ ਸਾਢੇ 1:10 ਜੇ ਮੈਂ اچانک ਮੈਂ ਕਿਹਾ ਮੈਂ ਦੇਖਦਾ ਨੰਬਰ ਮੈਂ ਉਹ ਡਾਇਲ ਕੀਤਾ ਤੇ ਨੰਬਰ ਮਿਲ ਗਿਆ ਤੇ ਮੈਂ ਆਪਣੀ ਕੰਪਲੇਂਟ ਜਿਹੜੀ ਆ ਜੋ ਵੀ ਉਹਨਾਂ ਨੇ ਮੇਰੇ ਕੋਲ ਪੁੱਛਿਆ ਮੈਂ ਉਹਨਾਂ ਨੂੰ ਲਿਖਵਾ ਦਿੱਤਾ ਕੰਪਲੇਂਟ ਮੇਰੀ ਲਾਜ ਹੋ ਗਈ ਉਸ ਤੋਂ ਬਾਅਦ ਇੱਕ ਮੈਸੇਜ ਆ ਗਿਆ ਵੀ ਤੁਹਾਨੂੰ ਇੱਕ ਲਿੰਕ ਭੇਜਾਂਗੇ ਉਸ ਲਿੰਕ ਤੇ ਤੁਸੀਂ ਆਪਣੀ ਸਾਰੀ ਡਿਟੇਲ ਸਾਰੀ ਦੇਣੀ ਆ ਜੀ ਉਹ ਤੁਸੀਂ ਡਿਟੇਲ ਭਰ ਕੇ ਕੰਪਲੀਟ ਹੋ ਗਈ ਹੈ ਲੇਕਿਨ ਕੀ ਲਗਜ਼ਾ ਮਾਮਲੇ ਚ ਕਿਦਾਂ ਠੱਗੀ ਹੋਈ ਹੈ ਕਿੰਨੇ ਪੈਸੇ ਗੜਵਾਏ ਹੈ ਜੀ ਜੀ ਮੇਰੇ 88000 ਰੁਪਿਆ ਸੇਵਿੰਗ ਚੋਂ ਗਿਆ 10 ਲੱਖ ਰੁਪਿਆ ਓਡੀ ਲਿਮਟ ਆ ਮੇਰੀ ਜਿਹੜੀ ਹਾਂ ਕਿਤੋਂ ਕਿਤੋਂ ਦਿੱਕਤਾ ਤੁਹਾਨੂੰ ਕਰੋ ਜਿਹੜਾ ਸੇਵਿੰਗ ਅਕਾਊਂਟ ਮੇਰਾ ਪੈਨਸ਼ਨਾ ਕਾਹਨ ਸੀਗਾ ਨਹੀਂ ਨਹੀਂ ਜਿਹੜੇ ਜਿਹਦੇ ਚ ਪੈਸੇ ਗਏ ਆ ਉਹ ਕਿੱਥੇ ਦੇ ਕਾਊਂਟਰ ਆ ਮੈਂ ਦਾਦਾ ਜੀ 10 ਲੱਖ 80 ਹਜ਼ਾਰ ਚ ਅੱਠ ट्रांजੈਕਸ਼ਨਾਂ ਹੋਈਆਂ ਵਾਂ ਜਿਨ੍ਹਾਂ ਦੇ ਵਿੱਚੋਂ ਦੋ ਛੋਟੀ ਛੋਟੀ ट्रांजੈਕਸ਼ਨਾਂ ਪੇਟੀਐਮ ਦੀਆਂ ਵਾਂ ਇੱਕ ਦੋ ਪੇਮ ਪੇਮੈਂਟ ਫੇਸਬੁੱਕ ਮੈਨੇਜਰ ਨੂੰ ਗਈ ਆ ਬਾਕੀ ਮੋਟੀ ਜਿਹੜੀ ट्रांजੈਕਸ਼ਨਾਂ ਹੋਈਆਂ ਵਾਂ ਉਹ ਦਮੋ ਐਮਪੀ ਦੇ ਵਿੱਚ ਆਈਡੀ ਬੀਆਈ ਬੈਂਕਾ ਉਹਦੇ 2.5 ਲੱਖ ਰੁਪਇਆ ਗਿਆ ਜੀ 2 ਲੱਖ ਦੀ ਇੱਕ ਐਂਟਰੀ ਆ 50 ਹਜ਼ਾਰ ਦੀ ਇੱਕ ਐਂਟਰੀ ਆ ਉਹ ਉੱਥੇ IDBI ਬੈਂਕ ਦੇ ਦੋ ਐਂਟਰੀਆਂ ਜਿਹੜੀਆਂ ਵਾਂ ਉਹ ਕੈਨਰਾ ਬੈਂਕ ਕਲਕੱਤੇ ਦੀਆਂ ਵਾਂ ਔਰ ਇੱਕ ਐਂਟਰੀ ਜੁਨੀਅਨ ਬੈਂਕ ਆਫ ਇੰਡੀਆ ਕਲਕੱਤਾ ਦੀ ਹੈ ਮਾਮਲਾ SIM ਹੈਕਰਨ ਦਾ ਨਾਲ ਬੈਂਕ ਨਾਲ ਜੁੜਿਆ ਹੈ ट्रांजैक्शन ਆ ਬੈਂਕ ਦੇ ਥਰੂ ਹੋਈਆਂ ਲੱਗਦਾ ਹੈ ਕਿ ਕੋਈ ਬੈਂਕ ਦੇ EMPLOYEES ਜਾਂ ਕੰਪਨੀ ਦਾ Airtel ਕੰਪਨੀ ਦਾ ਮੁਲਾਜਮ ਵੀ ਹੋ ਸਕਦਾ ਇਹਦੇ ਚ ਜਿਹਦੇ ਜੋ ਮੈਨੂੰ ਦਿਖਾਈ ਦਿੰਦਾ ਵਾ ਜਾਂ ਜੋ ਲੱਗਦਾ ਵਾ ਜਾਂ ਜੋ ट्रांजैक्शनਾਂ ਤੋਂ ਪਤਾ ਲੱਗਦਾ ਵਾ ਮੈਨੂੰ ਕੋਈ ਵੀ OTP ਜਾਂ ਕੋਈ ਮੈਸੇਜ ਇਸ ਬਾਰੇ ਬੈਂਕ ਕੋਲੋਂ ਨਹੀਂ ਆਇਆ ਕਿ ਤੁਹਾਡੇ ਪੈਸੇ ਜਾ ਰਹੇ ਆ ਜਾਂ ਪੈਸੇ ਤੁਹਾਡੇ ਇਹ ट्रांजैक्शन ਤੁਹਾਡੀ ਹੋ ਰਹੀ ਆ ਇਹਦੇ ਬਾਰੇ ਮੈਨੂੰ ਕੋਈ ਨਾਲ ਹੀ ਨਹੀਂ ਮੇਰੇ ਕੋਲ ਕੋਈ ਮੈਸੇਜ ਨਹੀਂ ਆਇਆ ਜਿਹਦੇ ਚ ਮੈਨੂੰ ਇਹ ਸ਼ੱਕੰਦਾ ਵਾ ਹੋ ਸਕਦਾ ਇਹਦੇ ਚ ਬੈਂਕ ਦੀ ਵੀ ਕਿਤੇ ਨਾ ਕਿਤੇ ਇਨਵੋਲਵਮੈਂਟ ਹੈਗੀ ਆ ਨੰਬਰ 2 ਜਿਹੜੀ ਕੰਪਨੀ ਮੇਰੀ ਇਹ ਜਿਹੜੀ SIM ਬੰਦ ਹੋਈ ਜਾ ਉਹਦੇ ਚ ਵੀ ਮੈਨੂੰ ਇਹ ਲੱਗਦਾ ਕਿ ਦੀ ਥਾਰੋਲੀ ਪੂਰੀ ਤਰ੍ਹਾਂ ਅਜੇ ਲਈ FIR ਚ ਮੈਂ ਰਿਕਵੈਸਟ ਕਰਾਂਗਾ ਕਿ ਮੈਨੂੰ ਇਹਦੀ ਪੂਰੀ ਇਨਕੁਆਰੀ ਹੋਣੀ ਚਾਹੀਦੀ ਆ Airtel ਕੰਪਨੀ ਦੀ ਤਾਂ ਕਿ ਇਹ ਪਤਾ ਲੱਗੇ ਕਿ Airtel ਕੰਪਨੀ ਨੇ ਮੇਰੀ ਰਿਕਵੈਸਟ ਬਿਨਾਂ ਮੇਰੀ SIM ਕਿੱਦਾਂ ਬੰਦ ਕੀਤੀ ਔਰ ਕਿਉਂ ਬੰਦ ਕੀਤੀ ਇੱਕ ਬੈਂਕ ਮੁਲਾਜ਼ਮ ਅਧਿਕਾਰੀ ਸੀ ਖੰਨੇ ਦੇ ਉਹਨਾਂ ਨਾਲ ਵੀ ਐਸੋ ਜਿਹਾ ਮਾਮਲਾ ਸਾਹਮਣੇ ਆਇਆ ਹੈ ਲੱਗਦਾ ਕਿ ਕੋਈ ਐਸਾ ਗ੍ਰੋਹ ਹੋ ਸਰ ਦੇ ਜਿਆਦਾ ਬੈਂਕ ਅਧਿਕਾਰੀਆਂ ਨੂੰ ਨਿਸ਼ਾਨਾ ਬਣਾ ਰਿਹਾ ਹੈ ਇਸੇ ਕਰਕੇ ਸਰ ਮੈਂ ਕਹਿ ਰਿਹਾ ਵਾਂ ਕਿ ਜਿਹੜੀ ਮੈਨੂੰ ਇਹ ਸ਼ੱਕ ਲੱਗਦਾ ਵਾ ਕਿ ਜਿਹੜੇ ਬੈਂਕ EMPLOYEES ਚ এনਵਾਇਰਨਮੈਂਟ ਤਾਂ ਮੈਂ ਕਹਿ ਰਿਹਾ ਕਿ ਕੋਈ ਜੋ ਕੁਝ ਵੀ ਹੋ ਰਿਹਾ ਵਾ ਹੋਰ ਵੀ ਮੈਂ ਦੋ ਚਾਰ ਨਿਊਜ਼ ਪੜੀਆਂ ਵਾ ਜਿਹਦੇ ਵਿੱਚ ਰਿਟਾਇਰਡ EMPLOYEES ਔਰ PNB ਦੇ ਵਿੱਚ ਪਾਰਟਿਕੁਲਰਲੀ PNB ਦੇ EMPLOYEES ਜਿਹੜੇ ਆ ਰਿਟਾਇਰਡ ਪਲਾਈ ਇਫੈਕਟ ਹੋ ਰਹੀ ਹੈ अब तक के लिए बस इतना ही श्रोज्ञ आपसे मुलाकात ऐसी एक और खबर के साथ अब तक के लिए नमस्कार और देखते रहिए सत्ता न्यूज़